ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਵੇਂ Shiromani Akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ, ਲੇਕਿਨ Shiromani Akali dal ਦੇ ਵੱਡੇ ਆਗੂ ਦਾ ਅਸਤੀਫਾ Shiromani Akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਜਿਹੜਾ ਹੈ ਮਨਜ਼ੂਰ ਕਰ ਲਿਆ ਹੈ। ਅੱਜ ਸਦਾ ਵਾਸਤੇ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ Shiromani Akali dal ਦੇ ਇਸ ਵੱਡੇ ਆਗੂ ਨੂੰ, ਕਿਉਂਕਿ ਇਹ ਵੱਡਾ ਆਗੂ ਨਹੀਂ, ਖਾਸਮ ਖਾਸ ਸੀ ਸੁਖਬੀਰ ਸਿੰਘ ਬਾਦਲ ਦਾ। ਸੁਖਬੀਰ ਸਿੰਘ ਬਾਦਲ ਦੇ ਜਿਹੜੇ ਖਾਸ ਅਤੇ ਖਾਸਮ ਖਾਸ ਮੰਨੇ ਜਾਂਦੇ Virsa singh Valtoha, Virsa singh Valtoha ਦਾ ਮਾਮਲਾ ਉਸ ਸਮੇਂ ਸਾਹਮਣੇ ਆਇਆ ਸੀ ਜਦੋਂ Virsa singh Valtoha ਨੇ ਵੱਡੇ ਇਲਜ਼ਾਮ ਲਗਾਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਦੂਸਰੇ ਪਾਸੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੇ ਕਿ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਦੇ ਇਸ਼ਾਰਿਆਂ ਤੇ ਦੋਨੋਂ ਜਥੇਦਾਰ ਕੰਮ ਕਰਦੇ ਨੇ। ਉਦੋਂ ਜਦੋਂ ਜਿਸ ਦਿਨ ਪੰਚਾਇਤੀ ਚੋਣਾਂ ਸੀ, ਉਸ ਦਿਨ Virsa singh Valtoha ਤਲਬ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ। ਸਬੂਤ ਮੰਗੇ ਗਿਆ ਕਿ ਕਦੋਂ ਅਤੇ ਕਿਸ ਟਾਈਮ ਅਸੀਂ ਭਾਰਤੀ ਜਨਤਾ ਪਾਰਟੀ ਦੇ ਦਬਾਅ ਵਿੱਚ ਆਏ ਤੇ ਕਦੋਂ ਅਸੀਂ ਦਬਾਅ ਦੇ ਵਿੱਚ ਫੈਸਲੇ ਲਏ। ਉਹਨਾਂ ਕਿਹਾ ਕਿ ਹਾਲੇ ਤੱਕ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਅਸੀਂ ਕੋਈ ਵੱਡਾ ਫੈਸਲਾ ਨਹੀਂ ਲਿਆ, ਲੇਕਿਨ ਤੁਸੀਂ ਇਸ ਤਰ੍ਹਾਂ ਦੀ ਸ਼ਬਦਾਵਲੀ ਪੰਜਾਬ ਪੰਥਕ ਜਿਹੜੇ ਪੰਥਕ ਗੁਰੂ ਘਰ ਦੇ ਵਜ਼ੀਰ ਨੇ ਉਹਨਾਂ ਦੇ ਖਿਲਾਫ ਕਿਉਂ ਦਿੱਤੀ? ਪੁਖਤਾ ਸਬੂਤ ਨਹੀਂ ਸੀ। Virsa singh Valtoha ਕੋਲੋਂ 10 ਘੰਟਿਆਂ ਦੇ ਵਿੱਚੋਂ ਐਲਾਨ ਕਰ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ। ਇੱਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪਹਿਲਾਂ ਹੀ ਅਸਤੀਫਾ ਦੇ ਦਿੱਤਾ ਸੀ Shiromani Akali dal ਦੀ ਮੁੱਢਲੀ ਮੈਂਬਰਸ਼ਿਪ ਤੋਂ, ਲੇਕਿਨ ਹਾਲੇ ਜਿਹੜੀ ਕਾਰਜਕਾਰੀ ਕਮੇਟੀ ਦੇ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਵੱਲੋਂ ਨਹੀਂ ਕੱਢਿਆ ਗਿਆ ਸੀ Virsa singh Valtoha ਨੂੰ। ਅੱਜ ਬਲਵਿੰਦਰ ਸਿੰਘ ਭੂੰਦੜ ਨੇ Virsa singh Valtoha ਨੂੰ ਜਿਹੜਾ ਹੈ ਨੋਟਿਸ ਜਾਰੀ ਕਰ ਦਿੱਤਾ ਹੈ ਕਿ ਤੁਹਾਨੂੰ Shiromani Akali dal ਦੀ ਮੁੱਢਲੀ ਮੈਂਬਰਸ਼ਿਪ ਤੋਂ 10 ਸਾਲਾਂ ਵਾਸਤੇ ਬਾਹਰ ਕੱਢ ਦਿੱਤਾ ਜਾਂਦਾ ਹੈ। ਉਧਰੋਂ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ Virsa singh Valtoha ਹੁਣ ਚੁੱਪ ਨਹੀਂ ਬੈਠਣਗੇ। ਉਹ ਕਿਹੜੀ ਪਾਰਟੀ ਵਿੱਚ ਜਾਣਗੇ? ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ Virsa singh Valtoha ਹੁਣ ਜਾਣਗੇ ਭਾਰਤੀ ਜਨਤਾ ਪਾਰਟੀ ਵੱਲੋਂ। ਅਮਿਤ ਸ਼ਾਹ ਦੇ ਨਾਲ Virsa singh Valtoha ਦੀਆਂ ਗੁਪਤ ਮੀਟਿੰਗਾਂ ਦੱਸੀਆਂ ਜਾ ਰਹੀਆਂ ਨੇ, ਕਿਉਂਕਿ 10 ਸਾਲ ਦਾ ਸਮਾਂ ਬੜਾ ਹੁੰਦਾ ਹੈ, ਕਿਉਂਕਿ Shiromani Akali dal ਦੇ ਵਿੱਚ ਇਵਨ ਦੋ ਨਾ ਤੇ ਉਹ ਨਗਰ ਕੌਂਸਲ ਦੀ, ਨਾ ਵਿਧਾਨ ਸਭਾ ਦੀ, ਨਾ ਲੋਕ ਸਭਾ ਦੀ ਕਿਸੇ ਵੀ ਤਰ੍ਹਾਂ ਦੀ ਚੋਣ ਇਹਨਾਂ 10 ਸਾਲਾਂ ਦੇ ਵਿੱਚ ਨਾ ਹੀ ਸਲਾਹ ਮਸ਼ਵਰਾ ਦਿੱਤਾ ਜਾ ਸਕਦਾ ਹੈ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਦੇ ਸਾਥੀਆਂ ਨੂੰ Virsa singh Valtoha ਵੱਲੋਂ। ਸੂਤਰ ਦੱਸਦੇ ਨੇ ਕਿ Virsa singh Valtoha ਜਲਦੀ ਸ਼ਮੂਲੀਅਤ ਕਰਨ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ ਵੱਲ ਅਤੇ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਪੰਜਾਬ ਦਾ ਪ੍ਰਧਾਨ ਵੀ ਬਣਾ ਸਕਦੀ ਹੈ। ਧੰਨਵਾਦ।